ਕੀ ਨਾਂ ਜੀ?
ਬਾਬਾ ਪ੍ਰਗਟ ਸਿੰਘ ਜੀ।
ਜਿਹੜੀ ਅੱਜ ਗੱਡੀਆਂ ਨੂੰ ਅੱਗ ਲੱਗੀ, ਕੀ ਗੱਲ ਹੋਈ ਸਾਰੀ?
ਇਹ ਜੀ ਕਿਸੇ ਸ਼ਰਾਰਤੀ ਅਨਸਰ ਨੇ ਮਤਲਬ ਅੱਗ ਲਾਤੀ ਆ ਟਿੱਕੀ ਰਾਤ ਤੋਂ ਕੋਈ 2-2:30 ਵਜੇ। ਇੱਕ ਹੈਗੀ ਆ ਆਪਣੇ ਆ ਸਿਵਟ ਆ ਅਤੇ ਇੱਕ ਨੋਵਾ ਵਾ। ਇਹਨਾਂ ਦੋਵਾਂ ਗੱਡੀਆਂ ਨੂੰ ਮਤਲਬ ਅੱਗ ਜਿਹੜੀ ਆ ਲਾਈ ਆ ਅਤੇ ਅਸੀਂ ਇਹ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਵੀ ਜਲਦ ਤੋਂ ਜਲਦ ਜਿਹੜੇ ਇਹ ਸ਼ੈਤਾਨੀ ਅਨਸਰ ਆ, ਜਿਨ੍ਹਾਂ ਨੇ ਇਹ ਕਾਂਡ ਕੀਤਾ ਵਾ, ਅਤੇ ਪੁਲਿਸ ਪ੍ਰਸ਼ਾਸਨ ਕਿਰਪਾ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਮਤਲਬ ਲੱਭਣ ਦੀ ਕੋਸ਼ਿਸ਼ ਕਰੇ, ਸਾਡੀ ਇਹੀ ਮੰਗ ਆ।
ਕਿਹੜੀ ਕਿਹੜੀ ਗੱਡੀ ਨੂੰ ਅੱਗ ਲੱਗੀ ਹੈ?
ਇੱਕ ਨੋਵਾ ਜੀ, ਇੱਕ ਸਵਿਫਟ ਡਿਜ਼ਾਇਰ ਆ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਵੇਖੋ ਜੀ, 3 ਲੱਖ ਦੀ ਗੱਡੀ ਉਹ ਆ ਅਤੇ ਢਾਈ ਦੀ ਇਹ ਆ।
ਸਾਢੇ ਪੰਜ।
ਨੁਕਸਾਨ ਤਾਂ ਤੁਸੀਂ ਲਾ ਲਓ ਹਿਸਾਬ ਵੀ ਮਤਲਬ ਨੁਕਸਾਨ ਤਾਂ ਪੂਰਾ ਹੋਇਆ ਜੀ। ਅਜੇ ਮਤਲਬ ਸਾਡਾ ਅੰਦਰ ਜਿਹੜਾ ਜੀ, ਇੱਥੇ ਮੇਰੇ ਤਿੰਨਾਂ ਬੇਟਿਆਂ ਦਾ ਦੋ ਦਾ ਦਾਜ ਪਿਆ ਵਾ ਸਾਰਾ ਇਸ ਅੰਦਰ ਦੇ ਵਿੱਚ ਆ, ਅਤੇ ਜੇ ਨਾ ਮਤਲਬ ਦੱਸਦਾ ਉਹ ਮੁੰਡਾ ਅਤੇ ਸਾਡੇ ਕੋਲ ਨਾ ਪਹੁੰਚਿਆ ਜਾਂਦਾ ਤਾਂ ਸਾਡਾ ਅੰਦਰ ਵੀ ਲੂਟ ਜਾਣਾ ਹੈ ਜੀ, ਸਮਾਨ ਦਾ ਸਾਰਾ ਰੁਲ ਜਾਣਾ ਹੈ।
ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਨਿਸ਼ਾਨ ਸਿੰਘ ਹੈ ਵੀਰ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਛਾਪੜੀ ਸਾਹਿਬ।
ਆ ਜਿਹੜੀ ਗੱਡੀ ਨੂੰ ਅੱਗ ਲੱਗੀ, ਕਿਹਨਾਂ ਦੀ ਗੱਡੀ ਹੈ?
ਇਹ ਗੱਡੀ ਮੁੰਡਾ ਫਰੈਂਡ ਆ ਮੇਰਾ ਸ਼ਰਨਦੀਪ ਸਿੰਘ, ਉਹਦੀ ਗੱਡੀ ਆ ਜੀ।
ਕਿੱਦਾਂ ਲੱਗੀ ਅੱਗ?
ਇਹ ਕੋਈ ਪਤਾ ਨਹੀਂ ਆ, ਇਹ ਤੜਕੇ 3 ਵਜੇ ਇੱਥੇ ਜ਼ਿਮੀਂਦਾਰ ਆ, ਉਹਨੇ ਫੋਨ ਕੀਤਾ ਲਾਗੇ ਗੁਆਂਢ ਕਿ ਉੱਥੋਂ ਲਾਟਾਂ ਬੜੀਆਂ ਨਿਕਲ ਰਹੀਆਂ ਹਵੇਲੀ ਦੇ ਵਿੱਚੋਂ, ਜਾ ਕੇ ਵੇਖੋ ਕਿਹੜੀ ਚੀਜ਼ ਨੂੰ ਅੱਗ ਲੱਗੀ ਆ। ਜਦੋਂ ਆ ਕੇ ਵੇਖਿਆ ਤੇ ਗੱਡੀ ਪੂਰੀ ਮੱਚ ਚੁੱਕੀ ਸੀ।
ਗੱਡੀ ਕਿਹੜੀ?
ਇਹ ਗੱਡੀ ਨੂੰ ਆ।
ਹੋਰ ਵੀ ਕਿਸੇ ਗੱਡੀ ਨੂੰ ਅੱਗ ਲੱਗੀ?
ਨਾਲ ਉਹ ਸਵਿਫਟ ਡਿਜ਼ਾਇਰ ਆ।
ਪਤਾ ਲੱਗਾ ਗੱਡੀ ਕਿਹੜੀ ਕਾਰਨਾਂ ਕਰਕੇ ਅੱਗ ਲੱਗੀ?
ਨਹੀਂ, ਕੋਈ ਨਹੀਂ ਪਤਾ ਲੱਗਾ, ਕਿਸੇ 'ਤੇ ਸ਼ੱਕ ਨਹੀਂ ਆਪਾਂ ਨੂੰ।
ਕੀ ਮੰਗ ਕਰਦੇ?
ਮੰਗ ਇਹੋ ਕਿ ਬਣਦੀ ਕਾਰਵਾਈ ਜੋ ਵੀ ਕੀਤੀ ਜਾਵੇ ਇਹਦੀ, ਅਤੇ ਜਿੱਦਾਂ ਵੀ ਅੱਗੋਂ ਜਿਹੜਾ ਵੀ ਬੰਦਾ ਉਹ ਫੜਿਆ ਜਾਵੇ।